ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਆਪਾਂ ਕਲੋਨੀ ਦੇ ਵਿੱਚ ਇੱਕ ਪਲਾਟ ਲਿਆ ਜੀ ਤੇ ਇੱਥੇ ਆਪਾਂ ਬੱਚਿਆਂ ਦੀ ਇੱਕ ਗਰਾਊਂਡ ਤਿਆਰ ਕਰ ਰਹੇ ਹਾਂ। ਇਸ ਪਲਾਟ ਦੇ ਵਿੱਚ ਜਿਹੜੇ ਵੀ ਬੱਚਿਆਂ ਨੂੰ ਜਿਸ ਤਰ੍ਹਾਂ ਦਾ ਵੀ ਗੇਮਾਂ ਦਾ ਉਤਸ਼ਾਹ ਹੋਊਗਾ, ਪਹਿਲਾਂ ਤੇ ਵਾਲੀਬਾਲ ਦਾ ਨੈੱਟ ਲਵਾ ਕੇ ਦੇ ਦੇਣ ਲੱਗੇ ਹਾਂ। ਵਾਲੀਬਾਲ ਖੇਡਣਗੇ, ਹੋਰ ਵੀ ਗੇਮਾਂ ਜਿੱਧਰ ਜਿੱਧਰ ਵੀ ਇਹਨਾਂ ਦਾ ਇੰਟਰਸਟ ਬਣੂਗਾ, ਧਿਆਨ ਬਣੂਗਾ, ਕਰਾਵਾਂਗੇ ਗੇਮਾਂ ਇਹਨਾਂ ਬੱਚਿਆਂ ਦੀਆਂ। ਵੈਸੇ ਕਲੋਨੀਆਂ 'ਚ ਤੁਹਾਨੂੰ ਪਤਾ ਹੀ ਹੈ ਸਾਰੇ, ਨੱਬੇ ਪਰਸੈਂਟ ਕਲੋਨੀਆਂ ਦੇ ਵਿੱਚ ਕੋਈ ਇੱਦਾਂ ਦੀਆਂ ਜਗ੍ਹਾ ਨਹੀਂ ਹੁੰਦੀਆਂ, ਰੱਖੀਆਂ ਨਹੀਂ ਜਾਂਦੀਆਂ ਵੀ ਛੋਟੇ ਬੱਚੇ ਖੇਡ ਸਕਣ। ਵੈਸੇ ਤੇ ਸੱਤ ਅੱਠ ਸਾਲ ਤੋਂ ਬਾਅਦ 'ਚ ਬੱਚਿਆਂ ਨੂੰ ਇੱਧਰ ਪ੍ਰੇਰਨਾ ਸ਼ੁਰੂ ਕਰਨਾ ਚਾਹੀਦਾ, ਦਸ ਸਾਲ ਤੋਂ, ਤੇ ਆਪਾਂ ਇਹ ਸ਼ੁਰੂ ਕਰ ਰਹੇ ਹਾਂ ਜੀ। ਪੰਦਰਾਂ ਸਾਲ ਤੋਂ ਅੰਡਰ ਏਜ ਦੇ ਵਿੱਚ ਜਿੰਨੇ ਵੀ ਬੱਚੇ ਆ, ਜੋ ਜਿਹੜਾ ਜੋ ਮਰਜ਼ੀ ਹੋਵੇ, ਜਿੱਥੋਂ ਦਾ ਮਰਜ਼ੀ ਹੋਵੇ, ਕੋਈ ਚੱਕਰ ਨਹੀਂ, ਬੱਚੇ ਨੂੰ ਸ਼ੌਂਕ ਹੋਵੇ, ਕੋਈ ਇੱਥੇ ਕੋਈ ਫੀਸ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਸਾਰੇ ਕੰਮ ਆਪਾਂ ਵੀ ਕਰਾਂਗੇ। ਤੇ ਆਪਣੇ ਬੱਚਿਆਂ ਵਾਸਤੇ ਸੇਫਟੀ ਵਾਸਤੇ ਕੈਮਰੇ ਵੀ ਲਾਏ ਜਾਣਗੇ, ਰਾਤ ਦੀਆਂ ਲਾਈਟਾਂ ਵਾਸਤੇ, ਲਾਈਟਿੰਗ ਵਾਸਤੇ ਲਾਈਟਾਂ। ਇੱਕ ਇਸ ਛੋਟੇ ਜਿਹੇ ਪਲਾਟ ਨੂੰ ਆਪਾਂ ਇੱਕ ਸਟੇਡੀਅਮ ਦਾ ਰੂਪ ਦੇ ਦੇਣਾ ਤੇ ਕਰਦੇ ਹਾਂ ਜੀ ਕੋਸ਼ਿਸ਼। ਕੋਸ਼ਿਸ਼ ਕੀਤਿਆਂ ਹੀ ਕਾਮਯਾਬੀਆਂ ਹੁੰਦੀਆਂ ਤੇ ਕੋਸ਼ਿਸ਼ ਕੀਤਿਆਂ ਹੀ ਕਾਮਯਾਬੀਆਂ ਹੁੰਦੀਆਂ। ਤੇ ਸਾਡੇ ਬੱਚੇ ਦੇਖ ਰਿਹਾ ਮੈਂ ਕਲੋਨੀ ਦੇ ਵਿੱਚੋਂ ਵਿਚਾਰੇ ਖੇਡਣ ਨੂੰ ਮਨ ਤੇ ਕਰਦਾ, ਕਦੀ ਗਲੀ 'ਚ ਖੇਡਦੇ, ਕਦੀ ਕਿਤੇ ਖੇਡਦੇ, ਕਦੀ ਕੋਈ ਮੋਟਰਸਾਈਕਲ ਵਾਲਾ ਆਣ ਵਿੱਚ ਵੱਜਦਾ, ਕੋਈ ਆਂਹਦਾ ਕਿਉਂ ਖੇਡਦੇ, ਕੋਈ ਆਂਹਦਾ ਇੱਧਰ ਨਹੀਂ ਖੇਡਣਾ ਉੱਧਰ ਖੇਡਣਾ, ਇੱਧਰ ਨਾ ਜਾਓ ਉੱਧਰ ਨੂੰ ਜਾਓ। ਤੇ ਬੱਚੇ ਵਿਚਾਰੇ ਕੀ ਕਰਨ, ਨਿਆਣੇ ਆ, ਡਰ ਜਾਂਦੇ ਆ। ਤੇ ਆਪਾਂ ਫਿਰ ਹੁਣ ਆਹ ਕਰਨ ਲੱਗੇ ਜੇ ਸ਼ੁਰੂ ਇੱਕ ਛੋਟਾ ਜਿਹਾ ਕੰਮ, ਪਰਮਾਤਮਾ ਮਿਹਰ ਕਰੇ। ਇਹ ਜੀ ਸਾਡਾ ਪਲਾਟ ਬਹੁਤ ਵੱਡਾ ਪਲਾਟ ਹੈ ਜੀ। ਇਹਦਾ ਤਕਰੀਬਨ ਤੀਹ ਬੱਤੀ ਫੁੱਟ ਮੱਥਾ ਤੇ ਅੱਸੀ ਪਚਾਸੀ ਫੁੱਟ ਲਾਮ ਹੈ ਇਹਦੀ। ਇਹਨੂੰ ਅਸੀਂ ਹੁਣ ਜਲਦੀ ਸਟੇਡੀਅਮ ਦਾ ਰੂਪ ਦੇ ਰਹੇ ਹਾਂ। ਪਰਮਾਤਮਾ ਮਿਹਰ ਕਰੇ, ਚੜ੍ਹਦੀ ਕਲਾ ਬਖਸ਼ੇ। ਦੇਖਿਓ ਹੁਣ ਬਣਦਾ ਕੀ ਇੱਥੇ। ਫਿਰ ਸਾਫ ਸਫਾਈ ਸ਼ੁਰੂ ਹੋ ਗਈ ਹੈ ਜੀ। ਸਾਡੇ ਭਾਊ ਜੀ ਕਰ ਰਹੇ ਨੇ ਸਫਾਈ ਪਲਾਟ ਦੀ। ਤੇ ਆ ਦੇਖਦੇ ਆ ਆ ਬਾਕੀ ਵੀ ਜੋ ਇੱਥੇ ਘਾਹ ਦੇ ਵਿੱਚ ਰਾਉਂਡ ਅਪ ਦੀ ਲੋੜ ਹੋਈ, ਠੀਕ ਹੈ, ਨਹੀਂ ਤੇ ਵੈਸੇ ਤੇ ਨਿਆਣੇ ਇੱਥੇ ਸਾਡੇ ਇੰਨੇ, ਇਹਨਾਂ ਨੇ ਭੱਜ ਭੱਜ ਕੇ ਮਿੱਧੜ ਦੇਣਾ ਘਾਹ ਤੇ। ਬਹੁਤ ਸੋਹਣੀ ਜਗ੍ਹਾ ਜੀ ਸਾਡੇ ਕੋਲੇ, ਝਬਾਲ ਦੇ ਵਿੱਚ ਕਲੋਨੀ ਦੇ ਵਿੱਚ ਪਲਾਟ ਹੈ ਜੀ ਸਾਡਾ। ਜਦੋਂ ਐਂਟਰ ਹੋ BAAZ Studio, ਬਾਹਰ ਬੋਰਡ ਲੱਗਾ ਜੀ, ਆਈ ਸੀ ਆਈ ਸੀ ਬੈਂਕ ਦੇ ਸਾਹਮਣੇ, ਅੰਮ੍ਰਿਤਸਰ ਰੋਡ।
ਤੇ ਆਓ ਤੁਹਾਨੂੰ ਨਾਲੇ ਪਲਾਟ ਇੱਥੋਂ ਦੇ ਵਿਖਾਇਆ ਕਰੀਏ, ਨਾਲੇ ਇੱਥੇ ਤੁਹਾਨੂੰ ਗੇਮਾਂ ਕਰਵਾਈਏ ਬੱਚਿਆਂ ਨੂੰ, ਗੇਮਾਂ, ਟਾਈਮ ਪਾਸ, ਸਾਰਾ ਕੁਝ ਹੋਏਗਾ ਜੀ ਇੱਥੇ, ਬਹੁਤ ਕੁਝ ਹੋਣ ਵਾਲਾ ਜੀ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਲਓ ਜੀ, ਨੈਟ ਦੀ ਤਿਆਰੀ ਕਰ ਰਿਹਾ ਗੋਲੂ ਸੈਂਟਰੀ ਵਾਲਾ ਸਾਡਾ। ਗੁੱਸੇ ਕਾਸੇ ਹੋਈਏ ਤੇ ਫਿਰ ਸਹੀ ਕਰਦਾ ਕੰਮ, ਉਸ ਤਰ੍ਹਾਂ ਨਹੀਂ ਕਰਦਾ ਇਹ ਵੀ ਛੇਤੀ ਕੀਤੇ। ਤੇ ਉਹਦੇ ਵਾਸਤੇ ਬੰਨ੍ਹ ਰਹੇ ਹਾਂ ਜੀ ਅਸੀਂ, ਕਲੰਪ ਲਾ ਰਹੇ ਹਾਂ ਸਾਈਡਾਂ ਤੇ, ਕਿਉਂਕਿ ਬੱਚੇ ਛੋਟੇ ਵੱਡੇ ਵੀ ਹੋ ਸਕਦੇ, ਉਹਦੇ ਹਿਸਾਬ ਨਾਲ ਨੈਟ ਦੀ ਉਚਾਈ ਉਚਾਈ ਲੰਬਾਈ ਜੋ ਵੀ ਕਰਨੀ ਹੋਏਗੀ ਵੱਧ ਘੱਟ ਕੀਤੀ ਜਾ ਸਕਦੀ ਹੈ। ਲਓ ਜੀ, ਪਲਾਟ ਦੇ ਵਿੱਚ ਰੂਟਾ ਵੀਲਰ ਫੇਰਨ ਡਏ ਆ ਜੀ, ਕਿ ਬੱਚੇ ਦੇ ਕੋਈ ਪੈਰ ਦੇ ਵਿੱਚ ਕੋਈ ਚੀਜ਼, ਕੋਈ ਪੱਥਰ ਪੁੱਥਰ ਜਾਂ ਕੋਈ ਇਦਾਂ ਦਾ ਕੁਛ ਪੱਧਰਾ ਕਰ ਰਹੇ ਹੈਗੇ, ਪੱਧਰੀ ਗਰਾਊਂਡ ਤਿਆਰ ਕਰਨ ਲੱਗੇ ਆ ਜੀ ਅਸੀਂ। ਰੂਟਾ ਵੀਲਰ ਫੇਰ ਰਿਹਾ ਸਾਡੇ ਵੀਰ ਇੱਕ, ਤੇ ਪੂਰੀ ਪੱਧਰੀ ਤੇ ਪਲੇਨ ਗਰਾਊਂਡ ਕਰਨੀ ਹੈ ਜੀ ਆਪਾਂ ਇਹਦੀ।
ਲਓ ਜੀ, ਆਪਾਂ ਕਲੋਨੀ ਦੇ ਵਿੱਚ ਇੱਕ ਪਲਾਟ ਲਿਆ ਜੀ, ਤੀਹ ਫੁੱਟ ਮੱਥਾ ਤੇ ਅੱਸੀ ਕੁ ਫੁੱਟ ਲਾਮ ਹੈ ਉਹਦੀ। ਤੀਹ ਬੱਤੀ ਫੁੱਟ ਮੱਥਾ ਵਾ, ਬੱਤੀ ਕੁ ਫੁੱਟ ਤੇ ਅੱਸੀ ਫੁੱਟ ਲਾਮ ਹੈ। ਤੇ ਇਹਦਾ ਆਪਾਂ ਗਰਾਊਂਡ ਤਿਆਰ ਕਰਨਾ ਹੈ ਜੀ ਬੱਚਿਆਂ ਦੇ ਖੇਡਣ ਵਾਸਤੇ। ਉਹਦੇ ਵਿੱਚ ਵਾਲੀਬਾਲ ਵੀ ਹੋ ਸਕਦਾ, ਉਹ ਜਿਹੜੇ ਵੀ ਇੰਟਰਸਟ ਹੋਊਗਾ ਬੱਚੇ ਨੂੰ ਖੇਡਣ ਦਾ ਉਹੀ ਖਿਡਾਇਆ ਜਾਊਗਾ। ਤੇ ਪੰਦਰਾਂ ਸਾਲ ਤੋਂ ਅੰਦਰ ਅੰਡਰ ਏਜ ਦੇ ਵਿੱਚ ਇੱਥੇ ਬੱਚੇ ਆਪਾਂ ਦਸ ਸਾਲ ਤੋਂ ਲੈਣੇ ਆ। ਬਸ ਇੰਨੀ ਕੁ ਏਜ ਦੇ ਵਿੱਚ ਜਿਹੜਾ ਇੰਟਰਸਟ ਰੱਖਦਾ ਬੱਚਾ, ਉਹ ਬੱਚੇ ਇੱਥੇ ਭਰਤੀ ਕੀਤੇ ਜਾਣੇ ਸਾਡੇ। ਤੇ ਕੋਈ ਫੀਸ ਨਹੀਂ, ਕੋਈ ਕੁਛ ਨਹੀਂ, ਕੋਈ ਕਿਸੇ ਕਿਸਮ ਦਾ ਇੱਥੇ ਖਰਚਾ ਨਹੀਂ ਹੋਣਾ। ਸਪੋਰਟਸ ਦਾ ਸਮਾਨ, ਦੂਜਾ ਤੀਜਾ ਸਮਾਨ ਉਹ ਸਾਰਾ ਆਪਾਂ ਆਪ ਹੀ ਕਰਾਂਗੇ, ਸਾਰਾ ਕੁਛ ਆਪਾਂ ਲਵਾਂਗੇ। ਬੱਚਿਆਂ ਨੂੰ ਜੋ ਵੀ ਹੈਗਾ ਵਾ ਸਹੂਲਤਾਂ, ਖਾਣ ਪੀਣ ਤੱਕ ਵੀ ਜਿੰਨਾ ਵੀ ਹੋ ਸਕਿਆ ਕਰਾਂਗੇ ਜੀ ਉਹਨਾਂ ਦਾ। ਬੱਚਿਆਂ ਨੂੰ ਗੇਮਾਂ ਵਾਲੇ ਪਾਸੇ ਲਿਆਇਆ ਜਾਵੇਗਾ। ਤੇ ਆਪਾਂ ਇਹ ਪਲਾਟ, ਇਹਦੇ 'ਚ ਰੂਟਾਵੇਲਰ ਫਿਰ ਗਿਆ, ਬਹੁਤ ਇਹਦੇ 'ਚ ਗੰਦ ਸੀ। ਲਾਗੇ ਬੰਨੇ ਕੋਠੀਆਂ ਵਾਲਿਆਂ ਨੇ ਲਾਗੇ ਬੰਨੇ ਕੋਠੀਆਂ ਵਾਲਿਆਂ ਨੇ ਸੁੱਟਿਆ ਆ ਇੱਟ ਰੋੜਾ ਲੀੜਾ ਕੱਪੜ ਲੱਤੜ ਜੋ ਕੁਛ ਹੁੰਦਾ ਵਾਧਾ ਘਾਟਾ ਆ ਘਰਾਂ 'ਚ ਸੁੱਟੀ ਜਾਂਦਾ ਹੁੰਦਾ ਕਿ ਬਾਹਰ ਨੂੰ। ਉਹ ਤਾਂ ਕਿਸੇ ਨੇ ਆਖਣਾ ਨਹੀਂ ਵੀ ਕੋਈ ਲਾ ਲਓ ਚਾਰ ਕਿਸੇ ਗਰੀਬ ਨੂੰ ਇੱਥੋਂ ਬਾਹਰੋਂ ਚੁੱਕ ਲਏ ਸਮਾਨ ਲਓ ਚੁੱਕ ਲਏ, ਉਹਨੂੰ ਚਾਰ ਪੈਸੇ ਦੇ ਦਿਓ। ਇਹੋ ਜਿਹੇ ਕੰਮ ਦੇ ਸਾਡੇ ਲੋਕਾਂ ਨੂੰ ਆਉਂਦੇ ਨਹੀਂ, ਗੰਦ ਪਾਉਣਾ ਆਉਂਦਾ, ਸਾਫ਼ ਕਰਨਾ ਘੱਟ ਹੀ ਪਤਾ ਆਪਾਂ ਨੂੰ। ਉਹ ਆਪਾਂ ਨੂੰ ਪਤਾ ਹੀ ਆਪਾਂ ਕਿੰਨੀਆਂ ਸਫਾਈਆਂ ਰੱਖਦੇ ਹਾਂ। ਵਾਤਾਵਰਨ ਆਪਾਂ ਵਿਗਾੜ ਕੇ ਰਾਜੀ ਹਾਂ, ਸਵਾਰ ਕੇ ਘੱਟ ਹੀ ਹਾਂ। ਚਲੋ ਅਸੀਂ ਥੋੜ੍ਹੀ ਜਿਹੀ ਕੋਸ਼ਿਸ਼ ਕਰਨ ਲੱਗੇ ਜੇ ਸਵਾਰਨ ਦੀ, ਜੇ ਸਵਾਰਨ ਦਾ ਬਲ ਬਖਸ਼ਿਆ ਪਰਮਾਤਮਾ ਨੇ ਤੇ ਬਖਸ਼ਿਆ, ਸਾਡੇ 'ਚ ਵੀ ਪੂਰਾ ਬਲ ਆ, ਕਰ ਲੈਣਾ ਅਸੀਂ ਜੋ ਕਰੀਏ, ਜੋ ਕਹੀਏ ਕਰ ਦਿੰਦੇ ਨੇ। ਤੇ ਕਰਦੇ ਵੀ ਅਸੀਂ ਇੱਕ ਨੰਬਰ ਤੇ ਨੇ, ਤੁਹਾਨੂੰ ਅੱਗੇ ਵੀ ਦੱਸਿਆ, ਪਹਿਲੀਆਂ ਕਤਾਰਾਂ 'ਚ ਖੜ੍ਹ ਕੇ ਕੰਮ ਕਰਦੇ ਹੁੰਦੇ ਆ, ਛੋਟਾ ਜਿਹਾ ਨਹੀਂ ਕਰਦੇ ਹੁੰਦੇ। ਤੇ ਬਾਕੀ ਚਲੋ ਦੇਖਦੇ ਬੱਚਿਆਂ ਦਾ ਇੰਟਰਸਟ ਖੇਡਣ ਮਲਣ ਦੇ ਵਿੱਚ ਕੀ ਹੈ। ਲਓ ਜੀ, ਰੂਟਾਵੀਲਰ ਫੇਰਤਾ ਸਾਰੇ ਪਲਾਟ ਐ ਵਧੀਆ ਮਿੱਟੀ ਕਰਤੀ ਆ, ਪਰ ਇੱਕ ਟਰਾਲੀ ਮੈਂ ਕਿਹਾ ਨਵੀਂ ਮਿੱਟੀ ਦੀ ਪਵਾ ਦਈਏ, ਥੋੜੀ ਗਰਾਊਂਡ ਉੱਚੀ ਹੋ ਜੂਗੀ। ਨਵੀਂ ਟਰਾਲੀ ਦੀ ਮਿੱਟੀ ਆ ਗਈ ਹੈ ਜੀ ਸਾਡੀ।
ਆਪਾਂ ਅੱਜ ਸਾਰੇ ਕੰਮ ਕਰਕੇ ਛੱਡਣੇ ਹੈਗੇ, ਜਿਹੜਾ ਕੰਮ ਫੜ ਲਈਏ ਇੱਕ ਨਾ ਸਿਰੇ ਚਾੜਵਾਂਗੇ। ਦੱਸਿਆ ਵੀ ਪਹਿਲੀ ਤੇ ਗੱਲ ਆਈ ਛੇਤੀ ਕਿਤੇ ਕੰਮ ਨੂੰ ਹੱਥ ਪਾਉਂਦੇ ਨਹੀਂ, ਜੇ ਪਾਈਏ ਤੇ ਫਿਰ ਕਰਕੇ ਛੱਡੀਏ। ਖਿੱਚ ਜੱਟਾ ਮਾੜਾ ਵਿੱਚ। ਹਾਂਜੀ, ਬਸ ਬਸ, ਹਾਂ ਥੋੜਾ ਅੱਗੇ। ਪਲਾਟ ਤੇ ਬੜਾ ਪੱਧਰਾ, ਬੜਾ ਸੋਹਣਾ ਹੋ ਗਿਆ। ਫਿਰ ਵੀ ਮਿੱਟੀ ਮਾ ਥੋੜੀ ਪਵਾ ਦਾਂਗੇ, ਕਿਤੇ ਮੀਂਹ ਮੂੰਹ ਪੈ ਜੇ ਤੇ ਗਰਾਊਂਡ ਥੋੜਾ ਜਿਹਾ ਕੋਈ ਦੋ ਚਾਰ ਇੰਚ ਉੱਚੀ ਹੋਊਗੀ ਤੇ ਪਾਣੀ ਨਾ ਖਲੋਊ ਪਾਸੇ ਨਾਲੋਂ, ਖੇਡ ਲੈਣਗੇ ਬੱਚੇ। ਚਲੋ ਜੀ, ਖਿੱਚਦੇ ਕੰਮ ਨੂੰ ਮੇਰਾ। ਇਸ ਤਰ੍ਹਾਂ ਹੀ ਤੋਰਦੇ ਥੋੜੀ ਥੋੜੀ ਗਾਂਹ ਨੂੰ, ਇਸ ਤਰ੍ਹਾਂ ਹੀ ਖਿਲਾਰਦਾ ਜਾ ਗਾਂਹ ਤੱਕ। ਲੈ ਜਾ ਅੱਗੇ ਨੂੰ, ਲੈ ਜਾ, ਲੈ ਜਾ ਮੇਰਾ ਵੀਰ ਅੱਗੇ, ਇਸ ਤਰ੍ਹਾਂ ਖਿਲਾਰਦਾ ਹੀ ਜਾ। ਬਸ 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 ਬਸ, ਇਸ ਤਰ੍ਹਾਂ ਆ ਤੋਰੀ ਜਾ, ਤੋਰੀ ਜਾ, ਇਸ ਤਰ੍ਹਾਂ ਇਸ ਤਰ੍ਹਾਂ ਪਤਲੀ ਪਤਲੀ ਖਿਲਾਰਦੇ ਸਾਰੇ। ਬਸ ਆਹ ਬਣ ਗਈ ਹੈ ਸਾਡੀ ਵਾਲੀਬਾਲ ਦੀ ਗਰਾਊਂਡ। ਕਿੱਡੀ ਸੋਹਣੀ ਮਿੱਟੀ ਹੈ, ਮਿੱਟੀ ਤੇ ਬੜੀ ਸੋਹਣੀ। ਓ ਰੁਕ ਜਾ ਓਏ। ਲਓ ਜੀ, ਲਾਲ ਮਿੱਟੀ, ਬਹੁਤ ਸੋਹਣੀ ਮਿੱਟੀ, ਪਰ ਬਹੁਤ ਹੀ ਮਹਿੰਗੀ ਮਿੱਟੀ ਹੈ। ਆਂਦੇ ਪੰਦਰਾਂ ਸੌ ਦੀ ਟਰਾਲੀ ਹੋ ਗਈ ਹੈ। ਚਲੋ ਪੈਸਿਆਂ ਪੂਸਿਆਂ ਦੀ ਟੈਨਸ਼ਨ ਪਰਵਾਹ ਨਹੀਂ ਕਰਨੀ, ਜਦੋਂ ਕੰਮ ਕਰੀਏ ਫਿਰ ਪੈਸੇ ਪੂਸੇ ਨਹੀਂ ਵੇਖੀਦੇ। ਫਿਰ ਗੱਲ ਪੈਸਿਆਂ ਤੇ ਨਹੀਂ ਨਾ, ਗੱਲ ਸ਼ੌਂਕ ਤੇ ਅੜ ਜਾਂਦੀ। ਸ਼ੌਂਕ ਦੇ ਅੱਗੇ ਕੋਈ ਮੁੱਲ ਨਹੀਂ ਹੁੰਦਾ ਕਿਸੇ ਚੀਜ਼ ਦਾ। ਚਲੋ ਜੀ, ਚਾਰ ਦੇ ਇਸ ਤਰ੍ਹਾਂ ਹੀ ਇਹਨੂੰ ਫੇਹ ਫੂ ਦੇ, ਕੁਛ ਨਹੀਂ ਹੁੰਦਾ ਜੀ। ਪੰਦਰਾਂ ਸੌ ਮਿੱਟੀ ਦਾ ਤੇ ਸੋਲਾਂ ਸੌ ਰੁਪਈਆ ਆਪਾਂ ਦਿੱਤਾ ਰੋਟਾ ਵੀਲਰ ਦਾ। ਇਕੱਤੀ ਸੌ ਰੁਪਈਏ ਨਾਲ ਅੱਜ ਕੰਮ ਸ਼ੁਰੂ ਕਰਤਾ ਜੀ। ਮਸਲਾ ਇਹ ਵੈਸੇ ਅਸੀਂ ਲਿਖਣੇ, ਅਸੀਂ ਕਿਹੜੇ ਪੈਸੇ ਲੈਣੇ ਕਿਸੇ ਤੋਂ, ਪੈਸੇ ਤਾਂ ਸਾਡੇ ਕੋਲ ਵੈਸੇ ਵਾਧੂ ਆ, ਸਾਨੂੰ ਨਹੀਂ ਪੈਸੇ ਪੂਸਿਆਂ ਦੀ ਟੈਨਸ਼ਨ। ਨਾਲ ਇਹ ਨਹੀਂ ਅਸੀਂ ਜਿਹੜਾ ਬਣਾਉਣ ਲੱਗੇ ਪ੍ਰੋਗਰਾਮ ਜਿਹਾ ਵੀ ਕੋਈ ਇਹ ਸਮਝ ਲਏ ਪਤਾ ਨਹੀਂ ਇਹ ਬਣਾ ਕੇ ਤੇ ਮੁੜ ਕੇ ਇਸ ਤਰ੍ਹਾਂ ਮੁੜ ਕੇ ਪੈਸੇ ਇਕੱਠੇ ਕਰਨ ਜੇ ਲੱਗ ਪੈਂਦੇ ਹੁੰਦੇ ਲੋਕ, ਉਹ ਨਹੀਂ ਕੰਮ ਕਰਨਾ। ਕੁੱਤਾ ਕੰਮ ਆਪਾਂ ਇੱਕ ਨਹੀਂ ਕਰਨਾ। ਬਾਅਦ 'ਚ ਜਿਹੜੀ ਇਹ ਲੋਕੀ ਕਰਕੇ ਸ਼ੁਰੂ ਜਿਹਾ ਕੰਮ ਤੇ ਧਾਰਮਿਕ ਜਿਹਾ ਸਮਾਜਿਕ ਜਿਹਾ, ਮੁੜ ਕੇ ਪੈਸੇ ਇਕੱਠੇ ਕਰੀ ਜਾਂਦੇ, ਉਹ ਨਹੀਂ ਕੰਮ ਕਰਨਾ। ਪੈਸਾ ਸਾਡੇ ਕੋਲ ਵਾਧੂ ਆ, ਅਸੀਂ ਕੱਲ੍ਹ ਹੀ ਇਕੱਠਾ ਕਰਨਾ ਹੈਗਾ। ਅਸੀਂ ਲਾਉਣਾ ਬੱਚਿਆਂ ਤੇ, ਪਲੇਅਰਾਂ ਤੇ, ਅਸੀਂ ਬਣਾਉਣੇ ਇੱਥੋਂ ਤਿਆਰ ਕਰਨੇ ਬੱਚੇ ਖੇਡਣ ਲਈ। ਲਓ ਜੀ, ਪਲਾਟ ਦੀ ਗਿਣਤੀ ਮਿਣਤੀ ਕਰਾ ਕੇ ਤੇ ਨੈਟ ਦੀ ਵੀ ਗਿਣਤੀ ਮਿਣਤੀ ਜੋ ਅਠਾਰਾਂ ਮੀਟਰ ਚੁਰੰਜਾ ਫੁੱਟ ਤੇ ਇੱਧਰ ਨੂੰ ਅਠਾਰਾਂ ਫੁੱਟ, ਚਲੋ ਜਿਸ ਤਰ੍ਹਾਂ ਵੀ ਹੁੰਦਾ ਸਾਰਾ ਪੂਰਾ ਜੇ ਮਿੱਟੀ ਪਾ ਰਹੇ ਹਾਂ ਸੈੱਟ ਜੀ ਕਰਕੇ ਵੀ ਇੰਨੀ ਜਗ੍ਹਾ 'ਚ ਗਰਾਊਂਡ ਥੋੜ੍ਹੀ ਜਿਹੀ ਕੋਈ ਚਾਰ ਇੰਚ ਉੱਚੀ ਰੱਖਾਂਗੇ ਸਾਈਡਾਂ ਨਾਲੋਂ। ਇੱਕ ਮਿੱਟੀ ਥੋੜ੍ਹੀ ਜਿਹੀ ਵਧੀਆ ਪੈਰਾਂ ਪੂਰਾਂ ਨੂੰ ਮੁਲਾਇਮ। ਤੇ ਚਲੋ ਸਾਫ਼ ਕਰਕੇ ਆ ਹੋ ਚੱਲੀਏ ਤਿਆਰੀ, ਅੱਗੇ ਫਿਰ ਦੱਸਦੇ ਹਾਂ ਕਿਵੇਂ ਕਿਵੇਂ ਕਰਨਾ।